ਹਾਂਜੀ, ਅਸਲਾਮ ਵਾਲੇਕੁਮ ਬਾਬਾ ਜੀ, ਕੀ ਹਾਲ ਹੈ? ਠੀਕ ਹੋ?
ਠੀਕ ਹੈ, ਸ਼ੁਕਰ।
ਅੱਛਾ, ਤੁਹਾਡੀ ਇੰਡੀਆ 'ਚੋਂ ਨਾ ਪੁਰਾਣੇ ਪਿੰਡੋਂ ਲੋਕਾਂ ਨੇ ਵੀਡੀਓ ਵੇਖੀ, ਉਹ ਜਿਹੜੀ ਬਣੀ ਹੋਈ ਤੁਸੀਂ ਇੱਥੇ ਬਣਾਈ ਸੀ।
ਜੀ।
ਤੇ ਉਹਨਾਂ ਦਾ ਹੁਣ ਇਹ ਵੇ ਕਿ ਬੜੇ ਸਾਰੇ ਬੰਦੇ ਜਿਹੜੇ ਨੇ ਬੜਾ ਖੁਸ਼ ਹੋਏ ਨੇ ਵੇਖ ਕੇ।
ਹਾਂਜੀ।
ਹਾਂਜੀ, ਤੇ ਤੁਸੀਂ ਤੁਹਾਨੂੰ ਬੜਾ ਪਏ ਯਾਦ ਕਰਦੇ ਨੇ, ਮਿਸ ਵੀ ਕਰਦੇ ਨੇ ਤੇ ਕਹਿੰਦੇ ਨੇ ਹੁਣ ਸਾਨੂੰ ਅੱਗੋਂ ਜਿਹੜਾ ਨਾ ਉਹਨਾਂ ਦਾ ਨੰਬਰ ਚਾਹੀਦਾ ਹੈ। ਤੁਸੀਂ ਖੁਸ਼ ਹੋ ਕਿ ਉਹ ਬੰਦੇ ਤੁਹਾਡਾ ਨੰਬਰ ਮੰਗਦੇ ਨੇ ਜਾਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ?
ਹਾਂਜੀ, ਅਸੀਂ ਬੜੇ ਖੁਸ਼ ਹਾਂ।
ਅੱਛਾ,
ਹਾਂ, ਬੜੇ ਖੁਸ਼ ਹਾਂ।
ਠੀਕ ਹੋ ਗਿਆ। ਤੇ ਜੇ ਤੁਹਾਨੂੰ ਆਪਣਾ ਘਰ ਵਿਖਾਇਆ ਜਾਏ ਤਾਂ ਫੇਰ ਜਿੱਥੇ ਤੁਸੀਂ ਬਚਪਨ ਗੁਜ਼ਾਰਿਆ, ਰਹਿੰਦੇ ਰਹੇ ਹੋ, ਤੁਹਾਡੇ ਵਡੇਰੇ ਰਹਿੰਦੇ ਰਹੇ ਨੇ?
ਹਾਂਜੀ। ਹਾਂਜੀ।
ਹਾਂਜੀ, ਤੇ ਵੇਖਣਾ ਚਾਹੋਗੇ?
ਹਾਂਜੀ।
ਅੱਛਾ ਜੀ, ਤੁਹਾਡੇ ਯਾਰ ਬੇਲੀ ਵੀ ਹੈ ਨੇ ਉੱਥੇ?
ਹਾਂ ਜੀ, ਉਦੋਂ ਛੋਟੇ ਛੋਟੇ ਹਨ, ਹੌਲੇ ਸਨ, ਛੋਟੇ ਛੋਟੇ।
ਜੀ। ਹਾਂ, ਫਿਰ ਵੀ ਚਲੋ ਕੋਈ ਨਾ ਪਤਾ ਵੇਖਿਆ, ਗੱਲਬਾਤ ਕੀਤਿਆਂ ਚੇਤਾ, ਫਿਰ ਪੁਰਾਣੀਆਂ ਗੱਲਾਂ ਕੀਤਿਆਂ ਚੇਤਾ ਆ ਹੀ ਜਾਂਦਾ ਕਿ ਇਹ ਵਾਕਈ ਇਹ ਬੰਦਾ ਹੈ ਸੀ ਉੱਥੇ ਹੀ।
ਆਹੋ।
ਇੰਝ ਹੀ ਗੱਲ ਹੈ।
ਹਾਂਜੀ।
ਹਾਂ, ਤੇ ਚਲੋ ਤੁਹਾਨੂੰ ਡੇਰਾ ਡੂਰਾ ਵੀ ਵਿਖਾਣਗੇ ਤੁਹਾਡਾ, ਜਿੱਥੇ ਡੇਰਾ ਸੀ, ਖੂਹ ਸੀ ਯਾਨੀ ਉਹ ਵਿਖਾਣਗੇ, ਘਰ ਬੂਹਾ ਵਿਖਾਣਗੇ, ਤੁਸੀਂ ਵੇਖਣਾ ਚਾਹੋਗੇ?
ਜੀ। ਹਾਂਜੀ। ਹਾਂਜੀ।
ਹਾਂ, ਚਲੋ ਠੀਕ ਹੋ ਗਿਆ ਜੀ, ਮਿਹਰਬਾਨੀ।
ਇਸ ਵਕਤ ਅਸੀਂ ਪਹੁੰਚੇ ਹਾਂ ਪਿੰਡ ਮੋਹੀ ਕਲਾਂ। ਮੋਹੀ ਕਲਾਂ, ਇਹ ਜੋ ਰੋਡ ਜਾ ਰਿਹਾ, ਇਹ ਜਾ ਰਿਹਾ ਮੋਹੀ ਖੁਰਦ ਨੂੰ। ਤੇ ਆਹ ਪਿੰਡ ਹੈ ਮੋਹੀ ਕਲਾਂ। ਸਟਾਰਟਿੰਗ ਇੱਥੇ ਸਫੈਦਿਆਂ ਤੋਂ ਸ਼ੁਰੂ ਹੁੰਦੀ ਹੈ। ਤੇ ਆਹ ਰੋਡ ਜਾਂਦਾ ਹੈ ਉੱਪਰ ਨੂੰ ਚੰਗੇਰਾਂ ਨੂੰ, ਤੇ ਇਹ ਰੋਡ ਜਾਂਦਾ ਖੇੜੀ ਗੁਰਨਾ ਨੂੰ। ਠੀਕ ਹੈ ਜੀ। ਅਸੀਂ ਅਸੀਂ ਪਹੁੰਚੇ ਹਾਂ ਪਿੰਡ ਮੋਹੀ ਕਲਾਂ, ਜ਼ਿਲ੍ਹਾ ਪਟਿਆਲਾ ਦੇ। ਇਹ ਪਿੰਡ ਤੋਂ ਸ਼ਿਵ ਦੇ ਪਾਸੇ ਗੁੱਗਾ ਮਾੜੀ ਬਣਾਈ ਵੀ ਤੇ ਖੰਜੂਰਾਂ ਵਾਲਾ ਪੀਰ ਦੀ ਦਰਗਾਹ ਬਣਾਈ ਵੀ ਹੈ। ਖੰਜੂਰ ਵੀ ਲੱਗੇ ਹੋਏ ਨੇ ਇੱਥੇ। ਤੇ ਆਹ ਗੁੱਗਾ ਮਾੜੀ ਹੈ, ਇੱਥੇ ਮੇਲਾ ਵੀ ਲੱਗਦਾ ਹੋਏਗਾ, ਬਹੁਤ ਵੱਡਾ ਸੋਹਣਾ ਬਣਾਇਆ ਵਾ। ਠੀਕ ਹੈ ਜੀ। ਪੀਰਾਂ ਦੀਆਂ ਹੈਗੀਆਂ ਇੱਥੇ ਦਰਗਾਹਾਂ ਬਣਾਈਆਂ ਹੋਈਆਂ, ਕਿਹੜਾ ਪੀਰ, ਖਵਾਜਾ ਪੀਰ, ਇੱਦਾਂ ਕਰਕੇ ਕਾਫੀ ਕੁਛ ਬਣਾਇਆ, ਭੈਰੋਂ ਨਾਥ, ਨਾਹਰ ਸਿੰਘ। ਠੀਕ ਹੈ ਜੀ। ਇਹ ਬੜੀ ਸ਼ਾਨਦਾਰ ਹੈ। ਪਿੰਡ ਦੇ ਸ਼ਿਵ ਦੇ ਪਾਸੇ ਹੈ, ਖੰਜੂਰ ਲੱਗੇ ਹੋਏ ਨੇ ਇੱਥੇ। ਠੀਕ ਹੈ ਜੀ। ਇਹ ਹੈ ਜੀ ਪਿੰਡ ਮੋਹੀ ਕਲਾਂ, ਜ਼ਿਲ੍ਹਾ ਪਟਿਆਲਾ। ਤੇ ਆਹ ਰੋਡ ਜਾਂਦਾ ਏ ਚੰਗੇਰਾਂ, ਬੂਟਾ ਸਿੰਘ ਵਾਲਾ ਤੇ ਬਨੂੰੜ ਨੂੰ। ਠੀਕ ਹੈ ਜੀ। ਇਹ ਪਿੰਡ ਦੀ ਲੁੱਕ ਹੈ ਬਾਹਰ ਤੇ ਸਾਈਡ ਤੋਂ। ਠੀਕ ਹੈ ਜੀ। ਇੱਕ ਇਹ ਪਿੰਡ ਦਿਖਦਾ, ਇਹ ਖੇੜੀ ਗੁਰਨਾ ਹੈ। ਖੇੜੀ ਗੁਰਨਾ ਤੇ ਇਹਨਾਂ ਦਾ ਦੋ ਕੁ ਕਿਲੋਮੀਟਰ ਦਾ ਫਾਸਲਾ ਹੋਏਗਾ। ਠੀਕ ਹੈ ਜੀ। ਫਿਰ ਦੇਖ ਲੈਂਦੇ ਹਾਂ। ਉਹ ਸਾਹਮਣੇ ਗੁੱਗਾ ਮਾੜੀ ਵਗੈਰਾ ਸੀ, ਇੱਧਰ ਦਿਖਦੇ ਹਾਂ। ਠੀਕ ਹੈ ਜੀ।
ਇਹ ਹੈ ਜੀ ਟੋਭਾ ਪਿੰਡ ਦੇ ਲਹਿੰਦੇ ਪਾਸੇ, ਪਿੰਡ ਮੋਹੀ ਦੇ ਵਿੱਚ, ਮੋਹੀ ਕਲਾਂ ਦੇ ਵਿੱਚ। ਇਹ ਆਹ ਮੋੜ ਹੈ, ਰੋਡ ਜਾਂਦਾ ਇਹ ਚੰਗੇਰਾਂ ਨੂੰ, ਠੀਕ ਹੈ ਜੀ। ਇੱਕ ਟੋਭਾ ਇਹ ਇੱਥੇ, ਇੱਕ ਟੋਭਾ ਹੋਰ ਹੈ, ਉਹ ਵੀ ਦਿਖਾ ਦਿੰਦੇ, ਠੀਕ ਹੈ। ਆਹ ਵੈਸੇ ਦੋ ਪਾਰਟ ਬਰੇ ਬਣਾਏ ਵੇ ਇਹਨਾਂ ਨੇ ਇਸ ਟੋਭੇ ਦੇ। ਇਹ ਜੀ ਪਿੰਡ ਮੋਹੀ ਦਾ ਗੁਰਦੁਆਰਾ ਸਾਹਿਬ, ਪੁਰਾਣਾ ਗੁਰਦੁਆਰਾ, ਇੱਕੋ ਗੁਰਦੁਆਰਾ ਇੱਥੇ, ਠੀਕ ਹੈ ਜੀ। ਇਹ 'ਚ ਪਿੱਪਲ ਦਾ ਦਰਖਤ ਲੱਗਿਆ ਵਾ ਅਤੇ ਇਹਦੇ ਬਿਲਕੁਲ ਆ ਸਾਹਮਣੇ ਖੂਹ ਹੁੰਦਾ ਸੀ, ਖੂਹ ਹੁਣ ਬੰਦ ਕਰਤਾ। ਅਤੇ ਇਹੀ ਉਹ ਮੁਹੰਮਦ ਜਕਰੀਆ ਜੀ ਜਿੱਥੇ ਊੜਾ ਆੜਾ ਸਿੱਖਦੇ ਸੀ, ਇਹੀ ਉਹ ਜਗ੍ਹਾ ਹੈ ਪਿੰਡ ਦੇ ਵਿੱਚ, ਠੀਕ ਹੈ। ਤੇ ਗੁਰਦੁਆਰਾ ਸਾਹਿਬ ਤਾਂ ਨਵਾਂ ਬਣ ਗਿਆ, ਨਵੀਂ ਲੁੱਕ ਹੈ, ਉੱਪਰ ਗੁੰਬਦ ਵਗੈਰਾ ਵੀ ਹੈ, ਠੀਕ ਹੈ ਜੀ। ਤੇ ਇਸ ਟਾਈਮ ਤਾਂ ਪਿਆ ਲੋਕ ਲੱਗਿਆ ਵਾ, ਗੇਟ ਨੇ ਗੁਰਦੁਆਰਾ ਸਾਹਿਬ ਦੇ, ਠੀਕ। ਇਹ ਪਿੱਪਲ ਹੈ ਵਿੱਚ ਇਹਦੇ, ਠੀਕ ਹੈ ਜੀ। ਪਿੰਡ ਮੋਹੀ ਕਲਾਂ, ਜ਼ਿਲ੍ਹਾ ਪਟਿਆਲਾ।
ਇਹ ਪਿੰਡ ਮੋਹੀ ਕਲਾਂ ਦਾ ਗੁਰਦੁਆਰਾ, ਜਿੱਥੇ ਜ਼ਕਰੀਆ ਖਾਂ ਬਾਬਾ ਜੀ ਆਪਣਾ ਊੜਾ ਆੜਾ ਸਿੱਖਿਆ ਕਰਦੇ ਸਨ। ਇਹ ਮੋਹੀ ਕਲਾਂ ਦਾ ਗੁਰਦੁਆਰਾ ਸਾਹਿਬ, ਇੱਥੇ ਹੀ ਬਾਬਾ ਜ਼ਕਰੀਆ ਖਾਂ ਆਪਣੀ ਪੜ੍ਹਾਈ ਪੜ੍ਹਾਈ ਲਿਖਾਈ ਕਰਿਆ ਕਰਦੇ ਸੀ, ਊੜਾ ਆੜਾ ਪੜ੍ਹਿਆ ਕਰਦੇ ਸੀ। ਇਹ ਉਹੀ ਗੁਰਦੁਆਰਾ ਗੁਰਦੁਆਰਾ ਮੋਹੀ ਸਾਹਿਬ ਹੈ, ਮੋਹੀ ਕਲਾਂ।
ਪਿੰਡ ਮੋਹੀ ਕਲਾਂ, ਪਿੰਡ ਮੋਹੀ ਕਲਾਂ ਜ਼ਿਲ੍ਹਾ ਪਟਿਆਲਾ ਦੇ ਮੈਂ ਚੜ੍ਹਦੇ ਪਾਸੇ ਹਾਂ ਅਤੇ ਰੋਡ ਜਾਂਦਾ ਏ ਪਿੰਡ ਘੜਾਮਾ ਨੂੰ, ਠੀਕ ਹੈ ਜੀ। ਅਤੇ ਆਹ ਬਾਹਰਲੀ ਫਿਰਮੀ ਹੈ, ਤੇਪਲਾ ਵਗੈਰਾ ਇੱਧਰ ਆ ਜਾਂਦੇ ਨੇ, ਠੀਕ ਹੈ ਜੀ। ਇਹ ਫਿਰਮੀ ਹੈ ਅਤੇ ਆਹ ਬੱਸ ਸਟੈਂਡ ਨੇ, ਇਹ ਬੱਸ ਸਟੈਂਡ ਬਣਾਇਆ ਹੋਇਆ, ਠੀਕ ਹੈ ਜੀ। ਅਤੇ ਇੱਥੋਂ ਹੀ ਬੱਸਾਂ ਵਗੈਰਾ ਜਾਂਦੀਆਂ, ਠੀਕ। ਅਤੇ ਆਹ ਬੱਸ ਸਟੈਂਡ ਦੇ ਨਾਲ ਹੀ ਵਾਟਰ ਵਰਕਸ, ਠੀਕ ਹੈ ਜੀ। ਆਹ ਟੈਂਕੀ ਦੇਖ ਰਹੇ ਹੋ ਤੁਸੀਂ, ਪਾਣੀ ਦਾ, ਪੀਣ ਦੇ ਪਾਣੀ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਗਿਆ ਅਤੇ ਬਿਜਲੀ ਹਰ ਘਰ ਦੇ ਵਿੱਚ ਇੱਥੇ, ਠੀਕ ਹੈ ਜੀ। ਇੱਥੇ ਸਕੂਲ ਵੀ ਹੈ, ਹੁਣ ਸਕੂਲ ਬਣ ਗਿਆ, ਹੁਣ ਘੜਾਮਾ ਨਹੀਂ ਜਾਣਾ ਪੈਂਦਾ, ਸਕੂਲ ਵੀ ਦਿਖਾਉਂਦਾ। ਇਹ ਹੈ ਜੀ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਮੋਹੀ ਕਲਾਂ, ਠੀਕ ਹੈ ਜੀ। ਪਿੰਡ ਦੇ ਚੜ੍ਹਦੇ ਪਾਸੇ ਹੈ। ਇਹ ਤਾਂ ਵੈਸੇ ਨਵਾਂ ਬਣਿਆ, ਸੰਤਾਲੀ ਦੇ ਵਿੱਚ ਤੋਂ ਬਾਅਦ ਬਣਿਆ ਹੈ। ਇੱਥੇ ਪਿੱਪਲ ਲੱਗਿਆ ਵਾ ਇੱਕ। ਅਤੇ ਹੋਰ ਤੁਹਾਨੂੰ ਮੈਂ ਇਹ ਗਰਾਊਂਡ ਹੈ ਸਕੂਲ ਦਾ, ਅਤੇ ਇਹਦੇ ਵਿੱਚ ਪਿੱਪਲਾਂ ਦੇ ਦਰਖਤ ਕਾਫੀ ਲੱਗੇ ਹੋਏ, ਦੋ ਤਿੰਨ ਦਰਖਤ ਹੈਗੇ ਨੇ, ਪੁਰਾਣੇ ਵੀ ਹੋ ਸਕਦੇ।
ਕਨੇਰ ਦੇ ਬੂਟੇ ਨੇ, ਮੈਨੂੰ ਮੇਰੀ ਬਹੁਤ ਪਸੰਦ ਹੈ ਕਨੇਰ ਦੇ ਬੂਟੇ, ਇਹਨਾਂ ਦੀ ਮਹਿਕ ਬੜੀ ਸੋਹਣੀ ਆਉਂਦੀ ਹੈ ਕਨੇਰਾਂ ਦੇ। ਇਹ ਸਕੂਲ ਦੇ ਵਿੱਚ ਲਾਏ ਹੋਏ ਨੇ। ਠੀਕ ਹੈ ਜੀ। ਲੋਕਾਂ ਦਾ ਬਿਜ਼ਨਸ ਉਹ ਦੇਖੋ ਜੀ, ਬਿਜ਼ਨਸ ਕੰਬਾਈਨਾਂ ਦਾ ਕੰਮ ਜ਼ਿਆਦਾ ਕਰਦੇ ਲੋਕ। ਠੀਕ ਹੈ ਜੀ। ਅਤੇ ਆ ਜਾਂਦਾ ਹੈ ਤੇਪਲੇ ਨੂੰ ਰਸਤਾ। ਠੀਕ ਹੈ। ਅਤੇ ਇੱਧਰ ਨੂੰ ਇਹ ਘੜਾਮਾਂ ਨੂੰ ਮੋੜ ਮੁੜ ਜਾਂਦਾ, ਉਹ ਅੱਗੇ ਖੰਭੇ ਕੋਲ ਤੇ ਨਾ ਮੋੜ ਘੜਾਮਾਂ ਨੂੰ ਚਲਿਆ ਜਾਂਦਾ। ਠੀਕ ਹੈ। ਇਹ ਗੇਟ ਹੈ ਮੇਨ ਸਕੂਲ ਦਾ, ਆ ਮੇਨ ਗੇਟ ਸਕੂਲ ਦਾ। ਠੀਕ ਹੈ ਜੀ। ਇਹ ਹੈ ਜੀ ਸਰਦਾਰ ਪ੍ਰਤਾਪ ਸਿੰਘ ਦਾ ਪੁਰਾਣਾ ਮਕਾਨ, ਇਹਨਾਂ ਦੇ ਕੋਲ ਸੰਤਾਲੀ ਦੇ ਵੇਲੇ ਵੀ ਟਰੱਕ ਹੁੰਦਾ ਸੀ। ਠੀਕ ਹੈ ਜੀ। ਪਿੰਡ ਮੋਹੀ ਕਲਾਂ, ਜ਼ਿਲ੍ਹਾ ਪਟਿਆਲਾ ਦੇ ਵਿੱਚ। ਠੀਕ ਹੈ। ਇਹ ਬੀਹੀ ਲੰਘਦੀ ਹੈ ਇਸ ਪਿੰਡ ਦੀ। ਠੀਕ। ਅਤੇ ਵਿੱਚ ਇਹਦੇ ਪਿਲਕਣ ਦੇ ਦਰਖਤ ਨੇ ਛੋਟੇ ਛੋਟੇ। ਠੀਕ। ਮੇਰੇ ਸਾਹਮਣੇ ਜਿਹੜਾ ਪਿੰਡ ਹੈ ਇਹ ਹੈ ਮੋਹੀ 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 ਕਲਾਂ। ਅਤੇ ਅੱਜ ਇਸ ਰਸ ਜਿਹੜਾ ਇਹ ਰਸਤਾ ਹੈ ਤੇ ਮੈਂ ਚੱਲ ਰਿਹਾ, ਇਹ ਜਾਂਦਾ ਖੇੜੀ ਗੁਰਨਾ ਨੂੰ। ਮੇਰੇ ਪਿੱਛੇ ਪਿੰਡ ਖੇੜੀ ਗੁਰਨਾ ਅਤੇ ਇਹ ਪਿੰਡ ਹੈ ਮੋਹੀ ਕਲਾਂ, ਜ਼ਿਲ੍ਹਾ ਪਟਿਆਲਾ ਦਾ ਪਿੰਡ ਹੈ। ਠੀਕ ਹੈ ਜੀ। ਇੱਕ ਇਹ ਖੂਹ ਹੈ ਜਿਹੜੇ ਕੰਮੀ ਕਹਿ ਰਹੇ ਨਾ, ਕੰਮੀਆਂ ਦੇ ਮੁਹੱਲੇ ਦਾ ਖੂਹ ਹੈ, ਇਹ ਵੀ ਬੰਦ ਕਰ ਦਿੱਤਾ। ਪਿੰਡ ਮੋਹੀ ਕਲਾਂ, ਜ਼ਿਲ੍ਹਾ ਪਟਿਆਲਾ।
ਤੇ ਇੱਕ ਉਹਨਾਂ ਨੇ ਰੌਣਕੀ ਦਾ ਨਾਮ ਲਿਆ ਸੀ ਨਾ, ਇਸੇ ਗਲੀ 'ਚ ਰੌਣਕੀ ਦਾ ਘਰ ਸੀ ਪਹਿਲਾਂ।
ਅਤੇ ਹਾਂ, ਠੀਕ ਹੈ। ਰੌਣਕੀ ਦਾ ਪੁੱਤ ਮਿਲਿਆ ਸੀ। ਹੂੰ, ਉਹਨਾਂ ਦੇ ਉੱਥੇ ਕੰਮ ਕਰ ਰਿਹਾ ਸੀ। ਇਸ ਗਲੀ ਦੇ ਵਿੱਚ ਸੀ ਰੌਣਕੀ ਦਾ ਘਰ। ਠੀਕ ਹੈ ਜੀ, ਜਿਹੜਾ ਉਹਨਾਂ ਦਾ ਕੰਮ ਕਰਦੇ ਸੀ। ਉਹ ਸਾਹਮਣੇ ਗੁਰਦੁਆਰਾ ਸਾਹਿਬ ਦਿਖਦਾ ਇੱਧਰ ਨੂੰ, ਪਿੱਪਲ ਵਗੈਰਾ ਸਾਰਾ ਕੁਛ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਸੀ। ਠੀਕ।
ਸੰਤਾਲੀ ਦੇ ਟਾਈਮ ਦੀ ਮਸਜਿਦ ਹੈ। ਇਹ ਮਸਜਿਦ ਸੰਤਾਲੀ ਦੇ ਟਾਈਮ ਦੀ ਹੈ ਅਤੇ ਇਹ ਉਹ ਗਲੀ ਹੈ ਜਿੱਥੇ ਜ਼ਕਰੀਆ ਖਾਂ ਜੀ ਦਾ ਘਰ ਹੁੰਦਾ ਸੀ। ਹੁਣ ਇਹ ਤਾਂ ਨਹੀਂ ਪਤਾ ਘਰ ਕਿਹੜਾ ਸੀ, ਪਰ ਇਸੇ ਗਲੀ ਵਿੱਚ ਜ਼ਕਰੀਆ ਖਾਂ ਜੀ ਦਾ ਘਰ ਹੁੰਦਾ ਸੀ। ਇਹ ਉਹ ਮਸਜਿਦ ਹੈ, ਪੁਰਾਣੀ ਮਸਜਿਦ, ਜਿੱਥੇ ਜ਼ਕਰੀਆ ਖਾਂ ਜੀ ਦਾ ਇੱਥੇ ਨਮਾਜ਼ ਵਗੈਰਾ ਪੜ੍ਹਿਆ ਕਰਦੇ ਸਨ ਅਤੇ ਇਹੀ ਮਸਜਿਦ ਹੈ ਅਤੇ।